ਵਾਲਮੀਕੀ ਕਹਿੰਦਾ ਹੁੰਦਾ। ਜਵਾਬ ਹੈਗਾ ਹਰ ਹਰ ਵਾਲਮੀਕੀ। ਸਾਰਿਆਂ ਨੇ ਹੁਣ ਉੱਥੇ ਅੰਮ੍ਰਿਤਸਰ ਪਹੁੰਚ ਕੇ ਪਹਿਲਾਂ ਆਪਾਂ ਸਤਸੰਗ ਸੁਣਨਾ, ਕਿਉਂਕਿ ਹੁਣ ਆਪਾਂ ਢਾਈ ਤਿੰਨ ਘੰਟੇ 'ਚ ਪਹੁੰਚ ਜਾਂਗੇ। ਸਾਰੇ ਨਾਸ਼ਤਾ ਕਰਕੇ ਆਏ ਹੋ। ਉੱਥੇ ਜਾ ਕੇ ਥੋੜੀ ਦੇਰ ਆਪਾਂ ਸਤਸੰਗ ਸੁਣਨ ਤੋਂ ਬਾਅਦ ਮੈਂ ਜਦੋਂ ਕਹੂੰਗਾ ਵੀ ਆਪਾਂ ਰੋਟੀ ਖਾਣ ਚੱਲੀਏ, ਆਪਾਂ ਉਦੋਂ ਚੱਲਾਂਗੇ। ਉੱਥੇ ਆਪਣਾ ਲੰਗਰ ਦਾ ਪ੍ਰਬੰਧ ਹੈਗਾ ਸਾਰਾ। ਇਹ ਨਹੀਂ ਹੈਗਾ ਵੀ ਆਪਾਂ ਇੰਨੀ ਮਿਹਨਤ ਕਰਕੇ ਤੁਹਾਨੂੰ ਇਕੱਠੇ ਕਰਕੇ ਲੈ ਕੇ ਚੱਲੇ ਆ ਵੀ ਤੁਸੀਂ ਦਰਬਾਰ 'ਚ ਬੈਠੋ ਨਾ, ਆਪਣਾ ਜਦੀ ਉੱਠ ਕੇ ਫਿਰਨ ਲੱਗ ਜਾਓ, ਉਹਦਾ ਕੋਈ ਫਾਇਦਾ ਨਹੀਂ। ਜਾਇਓ, ਪਹਿਲਾਂ ਦਰਬਾਰ 'ਚ ਬੈਠਿਓ, ਫਿਰ ਮੇਰੇ ਨਾਲ ਹੀ ਉੱਠ ਕੇ ਆਪਾਂ ਜਦ ਮੈਂ ਕਹੂੰਗਾ ਵੀ ਆਓ ਲੰਗਰ ਛਕਣ ਚੱਲੀਏ, ਫਿਰ ਆਪਾਂ ਘੰਟਾ ਡੇਢ ਘੰਟਾ ਘੁੰਮਾਂਗੇ। ਆਪਾਂ ਘਰੇ ਹੀ ਆਉਣਾ, ਫਿਰ ਆਪਾਂ ਰਾਤ ਨੂੰ ਚਾਹੇ ਛੇ ਵਜੇ ਤੁਰੀਏ ਉੱਥੋਂ, ਨੌਂ ਵਜੇ ਵਾਪਸ। ਠੀਕ ਹੈ ਜੀ। ਜੋ ਸਿਮਰੇ ਮਨ ਲਾਏ, ਸੱਚੇ ਨਾਮ ਕੇ ਜਾਪ ਸੇ ਭਵ ਸਾਗਰ ਤਰ ਜਾਏ। ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕ ਜੀ ਦਾ ਅੱਜ ਪਾਵਨ ਤੇ ਪਵਿੱਤਰ ਦਿਨ, ਜੋ ਕਿ ਮੂਰਤੀ ਸਥਾਪਨਾ ਦਿਵਸ ਹੈ। ਇਹ ਮੂਰਤੀ ਸਥਾਪਨਾ ਦਿਵਸ ਇਹ ਨੌਵਾਂ ਸਾਲ ਆ ਸਾਡਾ, ਜਿਹੜਾ ਅਸੀਂ ਇੱਥੋਂ ਬੱਸਾਂ ਭਰ ਕੇ ਸਾਹਨੇਵਾਲ ਤੋਂ ਭਗਵਾਨ ਵਾਲਮੀਕੀ ਤੀਰਥ ਜਾ ਰਹੇ ਹਾਂ। ਔਰ ਅੱਜ ਦਾ ਦਿਨ ਬੜੀ ਸ਼ਰਧਾ ਦੇ ਨਾਲ ਦੁਨੀਆ ਦੇ ਕੋਨੇ-ਕੋਨੇ 'ਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਔਰ ਅਸੀਂ ਵੀ ਆਪਣੇ ਇਲਾਕੇ ਦੇ ਵਿੱਚੋਂ, ਸਾਰੇ ਹਲਕੇ ਦੇ ਵਿੱਚੋਂ, ਪੂਰੇ ਪੰਜਾਬ ਭਰ ਦੇ ਵਿੱਚੋਂ, ਪ੍ਰਦੇਸ਼ ਵਿੱਚੋਂ ਅੱਜ ਉੱਥੇ ਵਾਹਵਾ ਇਕੱਠ ਹੋਣਾ ਹੈ। ਔਰ ਉੱਥੇ ਹਰਿਆਣਾ, ਹਿਮਾਚਲ, ਯੂਪੀ, ਮੱਧ ਪ੍ਰਦੇਸ਼, ਸਾਰੇ ਉੱਥੇ ਪ੍ਰਾਂਤੀਆ ਸਾਡੇ ਪਹੁੰਚੇ ਹੋਣਗੇ ਸਾਰੇ ਭਗਵਾਨ ਵਾਲਮੀਕੀ ਤੀਰਥ ਦੇ ਵਿੱਚ। ਅੱਜ ਮੂਰਤੀ ਸਥਾਪਨਾ ਦਿਵਸ ਮਨਾਇਆ। ਅੱਜ ਦੇ ਦਿਨ ਦੀਆਂ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਦੂਰ ਦੂਰ ਬੈਠੇ ਮੇਰੇ ਭੈਣ ਭਰਾ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਭੈਣ ਭਰਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਸਾਡੀ ਬੱਸਾਂ ਦਾ ਕਾਫਲਾ, ਅਸੀਂ ਤਾਂ ਸੋਚਿਆ ਸੀ ਬੱਸ ਦਸ ਬੱਸਾਂ ਲੈ ਕੇ ਜਾਵਾਂਗੇ, ਪਰ ਲੇਕਿਨ ਸਵਾਰੀਆਂ ਇੰਨੀਆਂ ਵੱਧ ਗਈਆਂ ਕਿ ਸਾਨੂੰ ਮੌਕੇ ਪਰ ਹੀ ਚਾਰ ਬੱਸਾਂ ਹੋਰ ਕਰਨੀਆਂ ਪਈਆਂ। ਹੁਣ ਸਾਡੇ ਕੋਲ ਚੌਦਾਂ ਬੱਸਾਂ ਨੇ ਤੇ ਇੱਕ ਬੱਸ ਸਾਡੀ ਮਤਲਬ ਕਿ ਹੋਰ ਆ ਰਹੀ ਆ, ਉਹ ਮਕਸੂਦੜੇ ਤੋਂ ਆਈ ਆ। ਸਾਡੇ ਨਾਲ ਸੰਗਤ ਕਾਫੀ ਆ, ਪੰਦਰਾਂ ਬੱਸਾਂ ਦਾ ਕਾਫਲਾ ਅਸੀਂ ਲੈ ਕੇ ਜਾ ਰਹੇ ਹਾਂ। ਔਰ ਸਾਡੀਆਂ ਕਾਰਾਂ ਨੇ ਜਿਹੜੀਆਂ ਲਗਭਗ ਤੀਹ ਤੋਂ ਪੈਂਤੀ ਕਾਰਾਂ ਦਾ ਜੱਥਾ ਸਾਡਾ ਉਹ ਹੈ। ਬੜੀ ਧੂਮਧਾਮ ਨਾਲ, ਬੜੇ ਉਤਸ਼ਾਹ ਦੇ ਨਾਲ, ਜਿਵੇਂ ਹੁਣ ਸਮਰਾਲੇ ਤੋਂ ਬੱਸਾਂ ਭਰ ਕੇ ਆਈਆਂ ਨੇ, ਦੋਰਾਹੇ ਤੋਂ ਬੱਸਾਂ ਭਰ ਕੇ ਆਈਆਂ ਨੇ, ਪੈਲ ਤੋਂ ਬੱਸਾਂ ਭਰ ਕੇ ਆਈਆਂ ਨੇ ਸਾਡੀਆਂ। ਸਾਡਾ ਜਿੱਥੇ ਜਿੱਥੇ ਵੀ ਸਾਡਾ ਸਰਕਲ ਆ, ਬੁੱਢੇਵਾਲ ਤੋਂ ਬੱਸ ਆਈ ਆ, ਜੰਡਾਲੀ ਤੋਂ ਬੱਸ ਆਈ ਆ, ਭੈਰੋਂ ਤੋਂ ਆਈ ਆ, ਰਾਈਆਂ ਤੋਂ ਆਈ ਆ, ਇਸ ਤਰ੍ਹਾਂ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਸਾਰੇ ਜਿੰਨੇ ਸੰਗਤ ਪਰਮਾਤਮਾ ਨੂੰ ਪਿਆਰ ਕਰਦੀ ਆ, ਜਿਨ੍ਹਾਂ ਦਾ ਮੇਰੇ ਨਾਲ ਵੀ ਪਿਆਰ ਆ, ਕਿਉਂਕਿ ਮੈਂ ਉਹਨਾਂ ਨੂੰ ਕਿਹਾ ਤਾਂ ਉਹ ਆਏ ਨੇ ਨਾਲ, ਤੇ ਸੋ ਸਾਰੇ ਸੰਗਤ ਜਾ ਰਹੀ ਆ, ਬੜਾ ਉਤਸ਼ਾਹ ਵਾ ਸਾਰਿਆਂ ਦੇ ਵਿੱਚ। ਤੇ ਬਾਕੀ ਦਾ ਉੱਥੇ ਜਾ ਕੇ ਤੁਹਾਨੂੰ ਆਪੇ।
ਜਿਸ ਤਰ੍ਹਾਂ ਕਿ ਮੂਰਤੀ ਸਥਾਪਨਾ ਦਿਵਸ ਆ ਜਿਹੜਾ ਅੱਜ ਦਾ, ਇਹ ਅਸੀਂ ਉੱਥੇ ਸਤਸੰਗ ਕਰਵਾਇਆ ਜਾਏਗਾ ਔਰ ਉੱਥੇ ਜਿੱਦਾਂ ਸਾਡੇ ਸਾਰੇ ਹੀ ਇਲਾਕੇ ਦੇ ਵਿੱਚੋਂ ਸਾਡੇ ਪ੍ਰਧਾਨ ਆਏ ਹੁੰਦੇ ਨੇ, ਉਹਨਾਂ ਦਾ ਮਾਨ ਸਨਮਾਨ ਹੁੰਦਾ ਹੈ ਤੇ ਗਾਹਾਂ ਜਿਹੜੀਆਂ ਨਵੀਆਂ ਨਵੀਆਂ ਅਸੀਂ ਕੋਈ ਹੋਰ ਕੰਮ ਕਰਨੇ ਹੁੰਦੇ ਆ, ਉਹਨਾਂ ਦੀ ਵਿਉਂਤਬੰਦੀ ਵੀ ਕੀਤੀ ਜਾਂਦੀ ਹੈ ਅੱਜ ਦੇ ਦਿਨ, ਤਾਂ ਜੋ ਕਿ ਇਹ ਸਾਰਾ ਜਿਹੜਾ ਹੈਗਾ ਸਾਡਾ ਭਾਈਚਾਰਾ ਜਾਂ ਸਾਡੇ ਪਰਮਾਤਮਾ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਉਤਸ਼ਾਹਿਤ ਹੋਣ।